ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਉਹ ਟੋਪਿਕ 'ਤੇ ਗੱਲ ਕਰਾਂਗੇ ਜਿਹਨੂੰ ਚੱਕਣ ਦਾ ਨਾ ਮਨ ਤਾਂ ਨਹੀਂ ਕਰਦਾ ਹੈਗਾ, ਪਰ ਫਿਰ ਵੀ ਆਪਾਂ ਨੂੰ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਉਸ ਬਾਰੇ। ਮੇਨ ਕੀ ਚੱਲ ਰਿਹਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਾਂ ਜਿਹੜੇ canada ਦੇ ਵਿੱਚ ਜਾ ਰਹੇ ਨੇ, ਮੇਨ ਰਿਸ਼ਤੇ ਨੇ। ਵਿਆਹ ਕਰਵਾ ਕੇ ਬਹੁਤ ਸਾਰੀਆਂ ਜੋੜੀਆਂ ਗਈਆਂ ਨੇ। ਕਈ ਜੋੜੀਆਂ ਤਾਂ ਇੰਨੀਆਂ ਕੁ ਉਹ ਨੇ ਨਾ, ਮੈਂ ਤੁਹਾਨੂੰ ਦੱਸਾਂ ਕਿ ਕੁਛ ਤਾਂ ਤੁਹਾਡੇ ਸਾਹਮਣੇ ਆ, ਕੋਰਟ ਮੈਰਿਜਾਂ ਹੁੰਦੀਆਂ ਨੇ, ਕੋਰਟ ਮੈਰਿਜਾਂ ਨਹੀਂ, ਆਪਣੇ ਵਿਆਹ ਵਿਆਹ ਹੁੰਦੇ ਨੇ, ਜਾਂ ਫਿਰ ਕੰਟਰੈਕਟ ਮੈਰਿਜਾਂ ਹੁੰਦੀਆਂ ਨੇ, ਜਾਂ ਫਿਰ ਕਈ ਵਾਰ ਕਿਸੇ ਕੁੜੀ ਦੇ ਬੈਂਡ ਆਏ ਹੁੰਦੇ ਨੇ, ਪੈਸੇ ਨਹੀਂ ਲਾ ਸਕਦੇ, ਉਹ ਮੁੰਡੇ ਨੂੰ ਬੁਲਾ ਕੇ ਲੈ ਜਾਂਦੀ ਹੈ ਜਾਂ ਮੁੰਡੇ ਤੋਂ ਪੈਸੇ ਲਵਾ ਕੇ ਚੱਲ ਜਾਂਦੇ ਨੇ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਉੱਥੇ ਹੀ ਏਅਰਪੋਰਟ 'ਤੇ ਡਸਟਬਿਨਾਂ 'ਚ ਚੂੜੇ ਮਿਲਦੇ ਨੇ, ਕਿਉਂਕਿ ਮੇਨ ਤਾਂ ਫੋਕਸ ਸਿਰਫ ਜਾਣ ਦਾ ਸੀ ਨਾ, ਜ਼ਿੰਦਗੀ ਸਪੈਂਡ ਕਰਨਾ ਥੋੜ੍ਹੀ ਸੀ ਕਿਸੇ ਨਾਲ। ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਚਾਹੇ ਕੁੜੀਆਂ ਦੀ ਗੱਲ ਕਰ ਲਈਏ, ਚਾਹੇ ਮੁੰਡਿਆਂ ਦੀ ਗੱਲ ਕਰ ਲਈਏ, ਪਰ ਮੋਸਟਲੀ ਤਾਂ ਜਿਵੇਂ ਪੰਜਾਬ ਦੇ ਵਿੱਚ ਗੱਲ ਕਰੀਏ ਨਾ, ਜ਼ਿਆਦਾਤਰ ਕੁੜੀਆਂ ਪੜ੍ਹਦੀਆਂ ਹੁੰਦੀਆਂ ਨੇ ਅਤੇ ਮੁੰਡੇ ਥੋੜ੍ਹੇ ਪਿੱਛੇ ਚੱਲਦੇ ਨੇ। ਜਾਂ ਫਿਰ ਆਪਾਂ ਗੱਲ ਕਰੀਏ ਸਿਰਫ ਆਪਣੇ ਮਾਹੌਲ ਦਾ, ਜਾਂ ਫਿਰ ਸਕੂਲਾਂ ਦੇ ਵਿੱਚ ਨਾ ਇੱਕ ਸਟੀਰੀਓਟਾਈਪ ਬਣਿਆ ਹੋਇਆ ਕਿ ਹਾਂ ਕੁੜੀਆਂ ਇੰਟੈਲੀਜੈਂਟ ਹੁੰਦੀਆਂ ਨੇ, ਮੁੰਡੇ ਤਾਂ ਵਿਚਾਰੇ ਬਸ ਪਿੱਛੇ ਪਿੱਛੇ ਹੀ ਰਹਿੰਦੇ ਨੇ, ਜਾਂ ਫਿਰ ਜ਼ਿਆਦਾ ਮੁੰਡੇ ਚੌੜ ਹੱਥੇ ਹੁੰਦੇ ਨੇ, ਹੈ ਨਾ। ਜਿਹੜੇ ਕੁਛ ਪੜ੍ਹੇ ਲਿਖੇ ਹੁੰਦੇ ਨੇ ਉਹ ਤਾਂ ਇੱਥੇ ਹੀ ਨੌਕਰੀਆਂ ਕਰ ਲੈਂਦੇ ਨੇ, ਜੋ ਕੁਛ ਵਧੀਆ ਪੜ੍ਹਦੇ ਨੇ, ਜਾਂ ਫਿਰ ਜਿਹੜੇ ਜਵਾਕਾਂ ਨੂੰ ਸਕੂਲ ਦੇ ਵਿੱਚ ਕਿਹਾ ਜਾਂਦਾ ਕਿ ਹਾਂ ਇਹ ਤਾਂ ਕੁੜੀਆਂ ਵਰਗਾ ਜਾਂ ਕੁਛ ਆ, ਉਹ ਬੰਦੇ ਤਰੱਕੀ ਵੀ ਕਰ ਜਾਂਦੇ ਨੇ। ਜਿਹੜੇ ਬੰਦੇ ਕਹਿੰਦੇ ਨੇ ਹਾਂ ਅਸੀਂ ਤਾਂ ਜੱਟ ਹਾਂ, ਸਾਡੀ ਤਾਂ ਪੜ੍ਹਾਈ ਇੰਨੀ ਕੁ ਹੁੰਦੀ, ਅਸੀਂ ਤਾਂ ਬਾਰ੍ਹਵੀਂ ਜਾਂ ਫਿਰ ਬੀ ਏ ਵੀ ਵਿਆਹ ਕਰਾਉਣ ਵਾਸਤੇ ਕਰ ਰਹੇ ਹਾਂ, ਉਹ ਬੰਦੇ ਹੁੰਦੇ ਨਾ ਫਿਰ ਪੈਸੇ ਲਾ ਕੇ ਕੁੜੀਆਂ ਨੂੰ ਭੇਜ ਦਿੰਦੇ ਨੇ। ਮੈਂ ਇੱਥੇ ਕੁੜੀਆਂ ਦੀ ਗਲਤੀ ਨਹੀਂ ਕਹਿ ਰਿਹਾ, ਮੈਂ ਤਾਂ ਉਹਨਾਂ ਦੀ ਵੀ ਗਲਤੀ ਕਹਿ ਰਿਹਾ ਕਿ ਤੁਸੀਂ ਸਾਰੀ ਉਮਰ ਸਿਰਫ ਇਹ ਗਰਾਰੀ 'ਚ ਰਹਿ ਗਏ ਕਿ ਹਾਂ ਅਸੀਂ ਤਾਂ ਐਂ ਕਰਦੇ ਹਾਂ, ਸਾਨੂੰ ਕੀ ਲੋੜ ਆ ਬਾਹਲਾ ਪੜ੍ਹਨ ਪੜ੍ਹਨ ਦੀ, ਸਾਡੇ ਕੋਲ ਤਾਂ ਪੈਸਾ ਹੈਗਾ ਜਾਂ ਕੁਛ ਆ। ਫਿਰ ਉਸ ਤੋਂ ਬਾਅਦ ਤੁਸੀਂ ਕਹੋਗੇ canada ਜਾਣਾ, ਚਲੋ ਕੋਈ ਪੜ੍ਹੀ ਲਿਖੀ ਕੁੜੀ ਭਾਲ ਲਓ। ਤੁਸੀਂ ਤਾਂ ਇੱਥੇ ਗਲਤ ਹੋ। ਤੁਸੀਂ ਇੱਕ ਵਿਆਹ ਜਾਂ ਇੱਕ ਰਿਸ਼ਤਾ ਆਪਣੀ ਫੈਮਿਲੀ 'ਚ ਰਹਿਣ ਵਾਸਤੇ ਨਹੀਂ ਕਰ ਰਹੇ ਹੈਗੇ, ਇੱਕ ਅੱਛੇ ਫਿਊਚਰ ਲਈ ਨਹੀਂ ਕਰ ਰਹੇ ਹੈਗੇ, ਤੁਸੀਂ ਇੱਕ ਲਾਲਚ ਲਈ ਰਿਸ਼ਤਾ ਕਰਿਆ। ਉਸ ਤੋਂ ਬਾਅਦ ਜਦੋਂ ਉਹ ਰਿਸ਼ਤਾ ਹੋ ਜਾਂਦਾ, ਫਿਰ ਜਦੋਂ ਉੱਥੇ ਜਾ ਕੇ ਕੁੜੀ, ਹੁਣ ਕੁੜੀ ਦਾ ਆਪਦਾ ਲਾਲਚ ਆ, ਕੁੜੀ ਉੱਥੇ ਜਾ ਕੇ ਬਦਲ ਜਾਂਦੀ ਆ, ਉੱਥੇ ਜਾ ਕੇ ਚੂੜੇ ਖਿਲਰਦੇ ਰਹਿੰਦੇ ਨੇ। ਫਿਰ ਕਈ ਜਗ੍ਹਾ 'ਤੇ ਤਾਂ ਇਹ ਵੀ ਹੁੰਦਾ ਕਿ ਹਾਂ ਕੁੜੀਆਂ ਘਰ ਵਾਲੇ ਨੂੰ ਬੁਲਾ ਲੈਂਦੀਆਂ ਨੇ, ਫਿਰ ਕਹਿੰਦੇ ਨੇ ਤੂੰ ਆਪਦੇ ਰਸਤੇ, ਮੈਂ ਆਪਦੇ ਰਸਤੇ। ਦੂਜੀ ਜਗ੍ਹਾ 'ਤੇ ਇਹ ਹੁੰਦਾ ਕਿ ਹਾਂ ਬੁਲਾਉਂਦੀਆਂ ਹੀ ਨਹੀਂ ਹੈਗੀਆਂ। ਅਤੇ ਇਸ ਤੋਂ ਬਾਅਦ ਕਈ ਤਾਂ ਮੇਰੇ ਸਾਹਮਣੇ ਹੀ ਯੂ ਐਸ ਟੱਪ ਗਈਆਂ ਕਿ ਘਰ ਵਾਲਾ ਬੁਲਾਉਣਾ ਹੀ ਨਾ ਪਵੇ, ਸਿਆਪਾ ਹੀ ਖਤਮ, ਹੈ ਨਾ। ਇਸ ਤੋਂ ਬਾਅਦ ਹੋਰ ਵੀ ਕਈ ਜਿਹੜੇ ਹੈਗੇ ਨੇ ਰਿਸ਼ਤੇ, ਰਿਸ਼ਤਿਆਂ ਨੂੰ ਕਮਜ਼ੋਰ ਕਿਵੇਂ ਕੀਤਾ, ਜਿੰਨੇ ਵੀ ਵਿਆਹ ਹੋਏ ਨੇ ਉਹ ਸਾਰੇ ਕਿਸੇ ਨੇ ਪੀ ਆਰ ਲਈ ਕਰਵਾਇਆ, ਕਿਸੇ ਨੇ canada ਜਾਣ ਲਈ ਕਰਾਇਆ। ਮੋਸਟਲੀ ਜਿਹੜੇ ਵੀ ਬਾਹਰਲੇ ਨੇ ਨਾ, ਉਹ ਕੀ ਹੁੰਦੇ ਨੇ, ਕੁੜੀ ਪਹਿਲਾਂ ਕਹਿੰਦੀ ਹੈ ਕਿ ਹਾਂ ਮੇਰੀ ਤਾਂ ਹਜੇ ਉਮਰ ਨਹੀਂ ਹੈਗੀ, ਤੀਹ ਸਾਲ ਦੀ ਉਮਰ 'ਚ ਵਿਆਹ ਕਰਾਉਂਦੀ ਆ ਪੱਚੀ ਸਾਲ ਦੇ ਮੁੰਡੇ ਨਾਲ, ਅਤੇ ਜਿਹੜਾ ਉਹ ਪੱਚੀ ਸਾਲ ਦਾ ਮੁੰਡਾ ਹੁੰਦਾ ਹੁਣ ਮੋਸਟਲੀ ਕੀ ਹੁੰਦਾ, ਜਦੋਂ ਕੋਈ ਵਿਆਹ ਹੁੰਦਾ, ਮੁੰਡੇ ਦੀ ਉਮਰ ਕੁੜੀ ਤੋਂ ਦੋ ਤਿੰਨ ਸਾਲ ਵੱਧ ਹੁੰਦੀ ਹੈ, ਕਿਉਂਕਿ ਕੁੜੀ ਮੈਚੁਰ ਦੋ ਸਾਲ ਪਹਿਲਾਂ ਹੋ ਜਾਂਦੀ ਹੈ ਮੁੰਡੇ ਤੋਂ। ਮੈਚੁਰ ਦਾ ਮਤਲਬ ਕਹਿ ਸਕਦਾ ਕਿ ਆਪਾਂ ਮੈਂਟਲੀ ਮੈਚੁਰ ਹੋਏ ਮੈਚੁਰ ਹੋ ਜਾਂਦੀ ਹੈ, ਅਤੇ ਉਹਦੇ ਕਰਕੇ ਜੇ ਮੁੰਡੇ ਦੀ ਉਮਰ ਪੱਚੀ ਹੁੰਦੀ ਤਾਂ ਕੁੜੀ ਦੀ ਤੇਈ ਦੇਖੀ ਜਾਂਦੀ ਆ, ਅਤੇ ਤਾਂ ਕਿ ਉਹਨਾਂ ਦੀ ਆਪਸ 'ਚ ਸੋਚ ਵੀ ਮਿਲਦੀ ਰਹੇ। ਪਰ ਅੱਜ ਕੱਲ੍ਹ ਕੀ ਹੋ ਰਿਹਾ, ਕੁੜੀ ਹੋ ਜਾਂਦੀ ਤੀਹ ਸਾਲ ਦੀ, ਮੁੰਡਾ ਪਿੱਛੋਂ ਲੱਭ ਕੇ ਲਿਆਂਦੀ ਪੱਚੀ ਸਾਲ ਦੀ, ਫਿਰ ਉਹਨਾਂ ਦੀ ਆਪਸ 'ਚ ਬਣਦੀ ਓ ਨਹੀਂ ਹੈਗੀ, ਹੈ ਨਾ। ਫਿਰ ਕੀ ਹੁੰਦਾ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈਆਂ ਹੁੰਦੀਆਂ, ਲੜਾਈ ਪੀਣ ਲੜਾਈ ਤੋਂ ਬਾਅਦ ਮੁੰਡਾ ਫਿਰ ਦਾਰੂ ਪੀਣ ਲੱਗ ਜਾਂਦਾ, ਫਿਰ ਸਾਰੇ ਦਾ ਸਾਰਾ ਬਲੇਮ ਵੀ ਮੁੰਡੇ 'ਤੇ ਆ ਜਾਂਦਾ ਕਿ ਮੁੰਡਾ ਨਸ਼ੇੜੀ ਆ ਅਤੇ ਤਾਂ ਕਰਕੇ ਰਿਸ਼ਤਾ ਨਹੀਂ ਨਿਭ ਰਿਹਾ ਹੈਗਾ, ਹੈ ਨਾ। ਸਟੀਰੀਓਟਾਈਪ ਤਾਂ ਇਹੀ ਹੁੰਦੇ ਨੇ ਕਿ ਜ਼ਿਆਦਾਤਰ ਗਲਤੀਆਂ ਮੁੰਡੇ ਦੀਆਂ ਹੀ ਹੁੰਦੇ ਨੇ। ਮੈਂ ਚੱਲ ਮੰਨਦਾ ਕਿ ਮੁੰਡਿਆਂ ਦੀਆਂ ਬਹੁਤ ਜਗ੍ਹਾ 'ਤੇ ਗਲਤੀਆਂ ਹੁੰਦੀਆਂ ਨੇ, ਕੁੜੀਆਂ ਦੀਆਂ ਬਹੁਤ ਜਗ੍ਹਾ 'ਤੇ ਹੁੰਦੀਆਂ ਨੇ, ਪਰ ਜਿਹੜੇ canada ਦੇ ਵਿੱਚ ਪੀ ਆਰ ਪੂਰ ਵਾਲੇ ਰੌਲੇ ਨੇ, ਉੱਥੇ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਕਿ ਵਿਕਟਿਮ ਮੁੰਡੇ ਹੀ ਬਣਦੇ ਨੇ, ਪਰ ਉਹਦੇ ਵਿੱਚ ਲਾਲਚ ਵੀ ਮੁੰਡਿਆਂ ਦਾ ਹੀ ਹੁੰਦਾ। ਮੈਂ ਕਿਸੇ ਨੂੰ ਚੰਗਾ ਨਹੀਂ ਕਹਿ ਰਿਹਾ, ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ ਹੈਗਾ। ਮੇਰੇ ਸਾਹਮਣੇ ਹੀ ਕੀ ਹੋਇਆ, ਕੋਈ ਬੰਦਾ ਸੀ ਹੈ ਨਾ ਮੇਰੇ ਜਾਣ ਪਛਾਣ ਦੇ ਵਿੱਚ, ਉਹ ਇੰਡੀਆ ਆਇਆ ਪੀ ਆਰ ਹੋ ਕੇ। ਪੀ ਆਰ ਹੋਣ ਤੋਂ ਬਾਅਦ ਉਹਨੇ ਕੁੜੀ ਭਾਲੀ ਕੋਈ ਵਧੀਆ, ਅਤੇ ਵਧੀਆ ਕਹਿਣ ਤੋਂ ਮਤਲਬ ਜਿਹੜੀ canada ਜਾ ਕੇ ਕੋਈ ਤਕੜੀ ਜੋਬ ਕਰ ਸਕਦੀ ਸੀ। ਅਤੇ ਉਹ ਫਿਰ ਕੀ ਕੀਤਾ, ਪੀ ਆਰ ਹੈਗੀ ਸੀ ਹੁਣ ਮੁੰਡੇ ਕੋਲ, ਅਤੇ ਹੁਣ ਜਿਹੜੇ ਬੰਦੇ ਪੀ ਆਰ ਹੋ ਗਏ ਉਹ ਕਹਿਣਗੇ ਕਿ ਹਾਂ ਵਿਆਹ ਅਸੀਂ ਐਂ ਕਿਵੇਂ ਕਰਾ ਲਈਏ, ਸਾਨੂੰ ਦਾਜ ਆਊਗਾ, ਸਾਨੂੰ ਪੱਚੀ ਲੱਖ ਆਊਗਾ, ਵਿਆਹ ਵੱਡਾ ਹੋਊਗਾ, ਇੰਨੀ ਮਿਹਨਤ ਕਰੀ ਆ, ਪੈਸੇ ਤਾਂ ਬਣਦੇ ਨੇ। ਫਿਰ ਵਧੀਆ ਪੈਸੇ ਹੁੰਦੇ ਨੇ, ਗੱਡੀ ਲਈ ਜਾਂਦੀ ਆ, ਅਤੇ ਚਾਰ ਪੈਸੇ ਮੈਂ ਕਹਿੰਦਾ ਵਿਆਹ 'ਤੇ ਵੱਧ ਲਾਏ ਜਾਂਦੇ ਨੇ। ਫਿਰ ਜਦੋਂ ਕੁੜੀ canada ਜਾਂਦੀ ਆ ਪੀ ਆਰ ਹੋਣ ਤੋਂ ਬਾਅਦ, canada ਜਾਣ ਸਾਰ ਉਹ ਜਵਾਬ ਦੇ ਦਿੰਦੀ ਆ ਕਿ ਤੂੰ ਭਾਈ ਆਪਦੇ ਰਸਤੇ, ਮੈਂ ਆਪਦੇ ਰਸਤੇ। ਇਹ ਤਾਂ ਮਜ਼ਾਕ ਬਣਾ ਰੱਖਿਆ। ਮੈਂ ਕਹਿੰਦਾ ਵੀ ਇੰਨੇ ਕੁ ਜ਼ਿਆਦਾ ਕੱਚੇ ਰਿਸ਼ਤੇ ਹੋਏ ਪਏ ਨੇ। ਮੇਰੀ ਜਾਣ ਪਛਾਣ ਦੇ ਵਿੱਚ ਤਾਂ ਇੱਕ ਮੁੰਡੇ ਨੂੰ ਬੱਚਾ ਪੈਦਾ ਹੋਣ ਤੋਂ ਬਾਅਦ ਵੀ ਪਿਓ ਨੂੰ ਘਰੋਂ ਕੱਢਤਾ ਘਰ ਵਾਲੀ ਅਤੇ ਸੱਸ ਨੇ। ਕਿਉਂ? ਕਿਉਂਕਿ ਉਹ ਕਹਿੰਦਾ ਸੀ ਕਿ ਹਾਂ ਜੀ ਇੱਥੇ ਆਪਣੀ ਲਾਈਫ ਨਹੀਂ ਹੈਗੀ, ਆਪਾਂ ਨੂੰ ਪੰਜਾਬ ਰਹਿਣਾ ਚਾਹੀਦਾ, ਵਧੀਆ ਜ਼ਮੀਨ ਜਾਇਦਾਦ ਹੈਗੀ, ਆਪਾਂ ਕੰਮ ਕਰਾਂਗੇ ਉੱਥੇ ਜਾ ਕੇ। ਕੰਮ ਕੀ ਕਰਾਂਗੇ, ਆਪਾਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਹੈਗੀ। ਜੇ ਤੂੰ ਕਰਨਾ ਹੋਊਗਾ ਫਿਰ ਵੀ ਕਰ ਲਈ, ਪਰ ਆਪਾਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਹੈਗੀ। ਇਹ ਐਡੀ ਵੱਡੀ ਗਲਤੀ ਹੋ ਗਈ ਉਸ ਬੰਦੇ ਤੋਂ, ਉਹ ਬੰਦੇ ਨੂੰ ਘਰੋਂ ਕੱਢਤਾ ਅਤੇ ਕੇਸ ਲਾ ਤਾ, ਨਾ ਹੁਣ ਆਪ ਮੁੜਨ ਜੋਗਾ। ਇਹ ਬਹੁਤ ਜ਼ਿਆਦਾ ਮਤਲਬ ਮੈਂ ਨਹੀਂ ਕਹਿ ਰਿਹਾ ਹੈ ਨਾ, ਆਪਾਂ ਕਈ ਵਾਰ ਬਲੇਮ ਕਰਦੇ ਹਾਂ ਕਿ ਬਾਹਰਲਾ ਜਿਹੜਾ ਇੰਟਰਨੈਸ਼ਨਲ ਜਾਂ ਵੈਸਟਰਨ ਕਲਚਰ ਹੈਗਾ ਉਹ ਬਹੁਤ ਗਲਤ ਆ। ਉੱਥੇ ਰਿਸ਼ਤੇ ਨਹੀਂ ਹੈਗੇ, ਉੱਥੇ ਜਿਹੜੇ ਗੋਰੇ ਗੋਰੀਆਂ ਹੁੰਦੇ ਨੇ ਨਾ, ਉਹ ਕਿਸੇ ਨਾਲ ਵੀ ਵਿਆਹ ਵੂ ਕਰਾ ਲੈਂਦੇ ਨੇ। ਸਾ ਉਮਰ ਮੈਂ ਕਹਿੰਦਾ ਇੱਕ ਜ਼ਿੰਦਗੀ ਦੇ ਵਿੱਚ ਚਾਰ ਪੰਜ ਵਾਰ ਤਾਂ ਵਿਆਹ ਕਰਾ ਲੈਂਦੇ ਨੇ। ਪਹਿਲਾਂ ਅਠਾਰਾਂ ਉੱਨੀ ਸਾਲ ਦੇ ਵਿੱਚ ਵੀ ਕਰਾ ਲੈਂਦੇ ਨੇ, ਫਿਰ ਪੱਚੀ 'ਚ ਕਰਾ ਲੈਂਦੇ ਨੇ, ਫਿਰ ਤੀਹ 'ਚ ਕਰਾ ਲੈਂਦੇ ਨੇ, ਫਿਰ ਪੰਜਾਹ 'ਚ ਵੀ ਵਿਆਹ ਕਰਾ ਲੈਂਦੇ ਨੇ। ਕਈ ਵਾਰ ਤਾਂ ਚਿੱਟੇ ਵਾਲਾਂ 'ਚ ਵੀ ਵਿਆਹ ਕਰਵਾਉਂਦੇ ਨੇ ਉਹ। ਆਪਾਂ ਉਹਨਾਂ ਨੂੰ ਗਾਲਾਂ ਕੱਢਦੇ ਹਾਂ, ਆਪਾਂ ਕਿੰਨਾ ਉਹਨਾਂ ਨੂੰ ਨਿੰਦਦੇ ਹਾਂ।
ਹੈ ਨਾ। ਆਪਾਂ ਕਹਿੰਦੇ ਹਾਂ ਕਿ ਹਾਂ, ਆਪਣਾ ਜਿਹੜਾ ਕਲਚਰ ਆ ਬਹੁਤ ਵਧੀਆ, ਬਹੁਤ ਵਧੀਆ ਕਲਚਰ ਆ, ਸੱਚੀ 'ਚ ਬਹੁਤ ਵਧੀਆ ਕਲਚਰ ਆ। ਦੁਨੀਆ ਦੇ ਵਿੱਚ ਇੰਨਾ ਰਿਚ ਕਲਚਰ ਕੋਈ ਹੈ ਹੀ ਨਹੀਂ ਜਿਹੜਾ ਆਪਣਾ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਕਲਚਰ ਹੈਗਾ। ਪਰ ਇਹਨੂੰ ਆਪਾਂ ਨੇ ਆਪਣੇ ਆਪਣੇ ਲਾਲਚਾਂ ਕਰਕੇ ਵਿਗਾੜ ਲਿਆ। ਜੇ ਕੈਨੇਡਾ ਦੇ ਵਿੱਚ ਕੁੜੀ ਪੀ ਆਰ ਹੋ ਕੇ ਪੰਜਾਬ ਤੋਂ ਮੁੰਡਾ ਲੈ ਜਾਂਦੀ ਆ ਤਾਂ ਫਿਰ ਉਹ ਮੁੰਡੇ ਦੇ ਸਿਰ 'ਤੇ ਪੈਂਦੀ ਆ। ਜੇ ਪੰਜਾਬ ਤੋਂ ਮੁੰਡਾ ਪੀ ਆਰ ਹੋ ਕੇ ਇੰਡੀਆ ਤੋਂ ਕੁੜੀ ਨੂੰ ਲੈ ਕੇ ਆਉਂਦਾ, ਉਹ ਇੰਨਾ ਕੁ ਦਾਜ ਮੰਗ ਲੈਂਦਾ, ਫਿਰ ਕੁੜੀ ਦੀ ਉਹਦੇ ਨਾਲ ਸਾਰੀ ਉਮਰ ਨਹੀਂ ਬਣਦੀ। ਜੇ ਮੁੰਡਾ ਕੁੜੀ ਦੋਨੇ ਹੀ ਕੈਨੇਡਾ ਦੇ ਵਿੱਚ ਪੀ ਆਰ ਹੋ ਜਾਣ, ਫਿਰ ਉਹਨਾਂ ਦੇ ਵਿੱਚ ਆਪਸ 'ਚ ਇਸ ਕਰਕੇ ਲੜਾਈ ਪਈ ਜਾਂਦੀ ਆ ਕਿ ਵੀ ਮੈਂ ਤੇਰੇ ਤੋਂ ਤੇਰੇ ਤੋਂ ਲੈ ਕੇ ਥੋੜ੍ਹਾ ਨਾ ਖਾ ਰਹੀ ਹਾਂ, ਜਾਂ ਫਿਰ ਮੈਂ ਤੇਰੇ ਤੋਂ ਲੈ ਕੇ ਥੋੜ੍ਹਾ ਨਾ ਖਾ ਰਿਹਾ ਹਾਂ। ਕਿਸੇ ਗੱਲ 'ਤੇ ਪੁਆਇੰਟ ਆਫ ਵਿਊ ਹੀ ਨਹੀਂ ਮਿਲਦਾ। ਆਪਾਂ ਇੱਥੇ ਇੱਕ ਹਸਬੈਂਡ ਵਾਈਫ 'ਤੇ ਜਾਂ ਫਿਰ ਕੋਈ ਕਿਸੇ ਆਪਣੀ ਫੈਮਿਲੀ 'ਤੇ ਹੀ ਨਹੀਂ ਟਰਸਟ ਕਰ ਸਕਦੇ ਹੈਗੇ। ਫਿਰ ਇਸ ਤੋਂ ਚੰਗਾ ਤਾਂ ਪੰਜਾਬ ਹੀ ਨਹੀਂ ਠੀਕ ਸੀ। ਚਾਰ ਪੈਸੇ ਬੰਦੇ ਕੋਲ ਘੱਟ ਸੀ, ਘੱਟੋ ਘੱਟ ਫੈਮਿਲੀ ਤਾਂ ਹੈਗੀ ਸੀ। ਉੱਥੇ ਤਾਂ ਕੋਈ ਫੈਮਿਲੀ ਨਹੀਂ ਹੈਗੀ। ਮੈਂ ਤਾਂ ਕਈ ਰਿਸ਼ਤੇ ਇਹੋ ਜਿਹੇ ਦੇਖੇ ਨਾ ਉੱਥੇ ਕਿ ਜਿਹੜੇ ਮੈਂ ਕਹਿ ਰਿਹਾ ਵੀ ਟੱਚ ਵੁੱਡ ਉਹਨਾਂ ਨੂੰ ਨਜ਼ਰ ਨਾ ਲੱਗੇ, ਉਹਨਾਂ ਦੇ ਰਿਸ਼ਤੇ ਨਿਭੇ ਨੇ। ਮੁੰਡਾ ਦਿਨ 'ਚ ਸ਼ਿਫਟ 'ਤੇ ਜਾ ਰਿਹਾ, ਕੁੜੀ ਰਾਤ ਨੂੰ ਸ਼ਿਫਟ 'ਤੇ ਜਾ ਰਹੀ ਆ, ਜਵਾਕ ਦਿਨ 'ਚ ਘਰੇ ਇਕੱਲੇ ਹੁੰਦੇ ਨੇ ਅਤੇ ਮਤਲਬ ਜਵਾਕਾਂ ਦੇ ਧਿਆਨ ਵਾਸਤੇ ਓਬਵੀਅਸਲੀ ਇੱਕ ਬੰਦਾ ਘਰੇ ਹੁੰਦਾ ਹੀ ਆ ਵੀ ਇੱਕ ਬੰਦਾ ਲਾਈ ਜਾ ਰਿਹਾ ਕੰਮ, ਇੱਕ ਬੰਦਾ ਦਿਨ ਜਾ ਰਿਹਾ। ਪਰ ਦਿਨ ਦੇ ਵਿੱਚ ਨਾ ਤਾਂ ਉਹਨਾਂ ਦੀ ਨੀਂਦ ਪੂਰੀ ਹੋ ਰਹੀ ਆ, ਨਾ ਉਹ ਜਵਾਕਾਂ ਦੀ ਟੇਕ ਕੇਅਰ ਕਰ ਸਕ ਰਹੇ ਨੇ ਅਤੇ ਨਾ ਹੀ ਉਹ ਆਪਣਾ ਆਪਣਾ ਇੱਕ ਦੂਜੇ ਨਾਲ ਟਾਈਮ ਸਪੈਂਡ ਕਰ ਸਕ ਰਹੇ ਨੇ। ਮਤਲਬ ਕੀ ਚੱਟੋਗੇ ਹੀ ਜ਼ਿੰਦਗੀ ਨੂੰ, ਹੈ ਨਾ? ਤੁਹਾਡੇ ਕੋਲ ਅੱਠ ਲੱਖ ਡਾਲਰ ਦਾ ਘਰ ਆ, ਜਿਹਦੇ ਵਿੱਚ ਤੁਸੀਂ ਸੱਤ ਲੱਖ ਹਜੇ ਪੇ ਕਰਨਾ। ਤੁਹਾਡੇ ਕੋਲ ਮੈਂ ਕਹਿੰਦਾ ਡੇਢ ਲੱਖ ਦੀਆਂ ਦੋ ਗੱਡੀਆਂ ਨੇ, ਜਿਹਦੇ ਵਿੱਚ ਤੁਸੀਂ ਸਵਾ ਲੱਖ ਹਜੇ ਪੇ ਕਰਨਾ। ਤੁਹਾਡੇ ਕੋਲ ਹਰ ਮਹੀਨੇ ਇੰਨੇ ਕੁ ਬਿੱਲ ਆ ਰਹੇ ਨੇ ਕਿ ਤੁਹਾਨੂੰ ਸਾਰੇ ਟੱਬਰ ਨੂੰ ਸ਼ਿਫਟਾਂ ਲਾਉਣੀਆਂ ਪੈ ਰਹੀਆਂ ਨੇ। ਫਿਰ ਐਟ the and ਕੀ ਨਿਕਲਦਾ? ਤੁਸੀਂ ਉਸ ਘਰ ਦੇ ਵਿੱਚ ਦੋ ਤਿੰਨ ਲੱਖ ਪੇ ਕਰ ਲੈਂਦੇ ਹੋ ਕੁਛ ਕਈ ਸਾਲਾਂ ਦੇ ਵਿੱਚ। ਚਲੋ ਮੰਨ ਲਓ ਅਗਲੇ ਵੀਹ ਸਾਲਾਂ ਦੇ ਵਿੱਚ ਤੁਸੀਂ ਲਗਭਗ ਪੰਜਾਹ ਪਰਸੈਂਟ ਆਪਦੀ ਮੋਰਗੇਜ ਪੇ ਕਰ ਦਿੰਦੇ ਹੋ। ਜਦੋਂ ਪੰਜਾਹ ਪਰਸੈਂਟ ਮੋਰਗੇਜ ਪੇ ਕਰਤੀ, ਚਲੋ ਕੋਈ ਨਹੀਂ, ਹੁਣ ਆਪਣੇ ਜਵਾਕ ਵੱਡੇ ਹੋ ਗਏ, ਕੁਛ ਹਿੱਸਾ ਉਹ ਪਾ ਦੇਣਗੇ। ਉਸੇ ਪੁਆਇੰਟ 'ਤੇ ਕੀ ਹੁੰਦਾ, ਵੀਹ ਸਾਲ ਬਾਅਦ ਜਵਾਕ ਤੁਹਾਨੂੰ ਛੱਡ ਕੇ ਆਪਣੀ ਘਰ ਵਾਲੀ ਨਾਲ ਜਾਂ ਫਿਰ ਕੁੜੀਆਂ ਤੁਹਾਨੂੰ ਛੱਡ ਕੇ ਮੁੰਡਿਆਂ ਨਾਲ ਇੱਧਰ ਉੱਧਰ ਮੂਵ ਹੋ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਫਿਰ ਤੁਸੀਂ ਦੋਨੋਂ ਇਕੱਲੇ ਰਹਿ ਗਏ। ਨਾ ਉਸ ਟਾਈਮ ਤੱਕ ਤੁਹਾਡੇ ਮਾਂ ਬਾਪ ਮਾਂ ਬਾਪ ਨੂੰ ਜਿਨ੍ਹਾਂ ਨੂੰ ਛੱਡ ਕੇ ਤੁਸੀਂ ਕੈਨੇਡਾ ਗਏ ਸੀ, ਉਹ ਤਾਂ ਨਾਲ ਨਹੀਂ ਰਹੇ ਹੈਗੇ, ਉਹ ਤਾਂ ਚੱਲ ਗਏ, ਉਹਨਾਂ ਦਾ ਚਲੋ ਟਾਈਮ ਹੋ ਗਿਆ। ਫਿਰ ਤੁਸੀਂ ਸੋਚਿਆ ਸੀ ਕਿ ਤੁਹਾਡੀ ਅਗਲੀ ਪੀੜ੍ਹੀ ਤੁਹਾਡੇ ਨਾਲ ਰਹੂਗੀ, ਉਹ ਰਹਿੰਦੀ ਨਹੀਂ, ਉਹ ਵੈਸਟਰਨ ਕਲਚਰ ਦੇ ਵਿੱਚ ਰਹੂਗੀ। ਉਹ ਤਾਂ ਫਿਰ ਉਵੇਂ ਹੀ ਕਰੂਗੀ ਜਿਵੇਂ ਬਾਹਰਲੇ ਦੇਸ਼ ਦੇ ਗੋਰੇ ਗੋਰੀਆਂ ਕਰਦੇ ਨੇ। ਉਹ ਤੁਹਾਡੇ ਨਾਲ ਥੋੜ੍ਹਾ ਨਾ ਰਹਿਣਗੇ ਫਿਰ, ਉਹਨਾਂ ਦੀ ਆਪਦੀ ਜ਼ਿੰਦਗੀ ਆ। ਕੀ ਤੁਹਾਨੂੰ ਸੱਚੀ 'ਚ ਲੱਗਦਾ ਕਿ ਹਾਂ ਜੇ ਤੁਸੀਂ ਕੈਨੇਡਾ ਦੇ ਵਿੱਚ ਇੱਕ ਔਲਾਦ ਜੰਮ ਲਈ, ਉਹ ਤੁਹਾਡੇ ਨਾਲ ਰਹਿਣਗੇ ਜਾਂ ਫਿਰ ਤੁਹਾਨੂੰ ਨਾਲ ਰੱਖਣਗੇ? ਅੱਜ ਕੱਲ੍ਹ ਤਾਂ ਪੰਜਾਬ ਦੇ ਵਿੱਚ ਵੀ ਇਹ ਹੋ ਰਿਹਾ ਕਿ ਮਾਂ ਬਾਪ ਨੂੰ ਇੱਕ ਪਾਸੇ ਬਿਠਾ ਦਿੱਤਾ ਜਾਂਦਾ। ਤੁਹਾਨੂੰ ਕੀ ਲੱਗਦਾ ਕੈਨੇਡਾ ਦੇ ਵਿੱਚ ਤੁਹਾਨੂੰ ਸਾਂਭੂਗਾ ਕੋਈ?
ਇੱਕ ਫੈਮਿਲੀ ਹੀ ਹੁਣ ਬੰਦਾ ਤਾਂ ਸਿਰਜਦਾ ਨਾ ਜੇ ਨਾਲ ਰਹੂਗਾ। ਮੇਰੀ ਜਾਣ ਪਛਾਣ ਦੇ ਵਿੱਚ ਇੱਕ ਐਵੇਂ ਦੀ ਫੈਮਿਲੀ ਵੀ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਚੰਗੇ ਟਾਈਮ ਦੇ ਵਿੱਚ ਉਹ canada ਦੇ ਵਿੱਚ ਆਏ ਸੀ। ਉਹਨਾਂ ਨੇ ਸਾਰੀ ਘਰ ਦੀਆਂ ਡਾਊਨ ਪੇਮੈਂਟਾਂ ਕਰਤੀਆਂ, ਡਾਊਨ ਪੇਮੈਂਟ ਨਹੀਂ ਸੋਰੀ ਸਾਰੀ ਹੀ ਪੇਮੈਂਟ ਕਰਤੀ। ਉਹਨਾਂ ਨੇ ਕਿਸੇ ਚੀਜ਼ ਦਾ ਕੋਈ ਲੋਨ ਨਹੀਂ ਰੱਖਿਆ ਹੋਇਆ ਅੱਜ ਦੇ ਟਾਈਮ ਦੇ ਵਿੱਚ। ਉਹਨਾਂ ਕੋਲ ਵਾ ਵਾਧੂ ਪੈਸਾ ਪਿਆ। ਪਰ ਉਹ ਫੈਮਿਲੀ 'ਚ ਕਿੰਨੇ ਬੰਦੇ ਨੇ? ਸਿਰਫ ਦੋ, ਹਸਬੈਂਡ ਐਂਡ ਵਾਈਫ। ਮੁੰਡਾ ਵਿਆਹ ਕੇ ਅਲੱਗ ਮੂਵ ਹੋ ਗਿਆ ਅਮਰੀਕਾ, ਕੁੜੀ ਸੀ ਉਹ ਵਿਆਹ ਕੇ ਅਲੱਗ ਮੂਵ ਹੋ ਗਈ ਆਪਦੇ ਘਰ ਵਾਲੇ ਨਾਲ। ਮਾਂ ਬਾਪ ਇਕੱਲੇ। ਹੁਣ ਉਹ ਮਾਂ ਬਾਪ ਕੀ ਕਰਨ ਸਾਰਾ ਦਿਨ? ਹੁਣ ਮਾਂ ਬਾਪਾਂ ਦੇ ਹਰ ਮਤਲਬ ਜਿਵੇਂ ਕਹਿ ਸਕਦਾ ਨਾ ਕਿ ਛੋਟੇ ਹੁੰਦੇ ਕਿਸੇ ਚੀਜ਼ ਦਾ ਸ਼ੌਂਕ ਹੁੰਦਾ, ਜਵਾਨੀ 'ਚ ਕਿਸੇ ਚੀਜ਼ ਦਾ ਸ਼ੌਂਕ ਹੁੰਦਾ, ਬੁਢਾਪੇ ਤਾਂ ਸਾਰੇ ਸ਼ੌਂਕ ਹੀ ਖਤਮ ਹੋ ਜਾਂਦੇ ਨੇ। ਫਿਰ ਤੁਹਾਨੂੰ ਕੀ ਲੱਗਦਾ ਕਿ ਸਾਰਾ ਦਿਨ ਉਹ ਘਰੇ ਬੈਠ ਕੇ ਇੱਕ ਦੂਜੇ ਦਾ ਮੂੰਹ ਦੇਖਣਗੇ? ਉਹਨਾਂ ਨੂੰ ਪਤਾ ਕੀ ਹੁੰਦਾ ਕਿ ਚਲੋ ਕੋਈ ਗੱਲ ਨਹੀਂ, ਉਮਰ ਹਜੇ ਹੈਗੀ ਆ, ਪੈਂਹਠ ਸਾਲ ਸੱਤਰ ਸਾਲ ਹੈਗੀ ਆ, ਚਲੋ ਆਪਾਂ ਦਿਹਾੜੀ ਓ ਲਾ ਆਉਂਦੇ ਹਾਂ, ਘਰੇ ਵੀ ਕੀ ਕਰਨਾ, ਸਾਰੀ ਜ਼ਿੰਦਗੀ ਦਿਹਾੜੀ ਓ ਲਾਉਣੀ ਆ ਬਸ। ਨਾ ਮਾਂ ਬਾਪ ਕੋਲ, ਨਾ ਜਵਾਕ ਕੋਲ, ਨਾ ਵਾਈਫ ਕੋਲ, ਨਾ ਹਸਬੈਂਡ ਕੋਲ, ਮਤਲਬ ਇਹੀ ਜ਼ਿੰਦਗੀ ਨੂੰ ਫਿਰ ਕੀ ਚੱਟਣਾ। ਜਿਵੇਂ ਪੰਜਾਬ ਦੇ ਵਿੱਚ ਤਾਂ ਬੰਦਾ ਜੇ ਕੰਮ ਕਾਰ ਸਟਾਰਟ ਕਰ ਲੇ ਨਾ, ਉੱਥੇ ਵੀ ਇੱਕ ਦੋਸਤੀ ਰਿਸ਼ਤੇਦਾਰੀ ਪੈ ਜਾਂਦੀ ਆ। ਜੇ ਜਿਹੜੀ ਜਗ੍ਹਾ 'ਤੇ ਜਾ ਰਹੇ ਹਾਂ ਉੱਥੇ ਵੀ ਸੁਸਾਇਟੀ ਐਵੇਂ ਦੀ ਆ ਕਿ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਨੂੰ ਇਹ ਨਹੀਂ ਫੀਲ ਹੁੰਦਾ ਕਿ ਆਪਾਂ ਕੰਮ 'ਤੇ ਗਏ ਹੋਏ ਹਾਂ। ਪਰ canada ਦੇ ਵਿੱਚ ਕੀ ਆ, ਇੱਥੇ ਦਿਹਾੜੀ 'ਤੇ ਤੁਹਾਨੂੰ ਦਿਹਾੜੀਦਾਰ ਹੀ ਕਿਹਾ ਜਾਊਗਾ। ਬੜੇ ਲੋਕ ਨਾ ਕਈ ਵਾਰ ਕੀ ਕਰ ਮਾਂ ਬਾਪ ਨੂੰ ਇੰਡੀਆ ਫੋਨ ਕਰਦੇ ਨੇ, ਕਹਿਣਗੇ ਹਾਂ ਪੁੱਤ ਕੀ ਕਰਦਾ ਸੀ, ਹਾਂਜੀ ਮੈਂ ਦਿਹਾੜੀ 'ਤੇ ਚੱਲਿਆ, ਇੱਕ ਮਜ਼ਾਕ 'ਚ ਕਹਿੰਦੇ ਨਾ, ਪਰ ਇਹ ਰਿਐਲਿਟੀ ਆ। ਪੁੱਤ ਕਹਿੰਦੇ ਨੇ ਕਿ ਨਹੀਂ ਐਵੇਂ ਨਾ ਕਹਿ, ਤੂੰ ਇਹ ਕਹਿ ਕਿ ਤੂੰ ਜੋਬ 'ਤੇ ਚੱਲਿਆ। ਜੋਬ ਕਿਹੜੀ ਜੋਬ? ਚਾਹੇ ਜੋਬ ਲਾ ਲਓ, ਜੋ ਵੀ ਆ, ਆਵਰਲੀ ਕਰ ਰਹੇ ਹੋ ਤਾਂ ਦਿਹਾੜੀ ਉਹ ਹੋਊਗੀ ਤੁਹਾਡੀ। ਮੈਂ ਇੱਕ ਕੁੜੀ ਵੀ ਸੁਣੀ ਸੀ ਨਾ, ਉਹ ਫੋਨ 'ਤੇ ਗੱਲ ਕਰ ਰਹੀ, ਉਹ ਗੱਲ ਕਰਦੀ ਸੀ ਕਿ ਹਾਂ ਮੈਂ ਆਫਿਸ ਚੱਲੀ, ਮਤਲਬ ਉਹਨੇ ਲਾਉਣੀ ਤਾਂ ਫੈਕਟਰੀ ਸ਼ਿਫਟ ਸੀ, ਪਰ ਉਹਨੇ ਕਿਹਾ ਕਿ ਮੈਂ ਆਫਿਸ ਚੱਲੀ। ਅਤੇ ਮਤਲਬ ਹੁਣ ਐਵੇਂ ਦੀਆਂ ਗੱਲਾਂ ਹੁਣ ਮੁੰਡਿਆਂ ਦੇ ਮੂੰਹਾਂ 'ਚੋਂ ਨਹੀਂ ਨਿਕਲਦੀਆਂ, ਉਹ ਤਾਂ ਫਿਰ ਸੱਚਾਈ ਮਤਲਬ ਕਹਿ ਦਿੰਦੇ ਕਿ ਬਕ ਦਿੰਦੇ ਨੇ। ਉਹ ਫਿਰ ਕਹਿੰਦੇ ਹਾਂ ਮੈਂ ਦਿਹਾੜੀ 'ਤੇ ਚੱਲਿਆ ਮੰਮੀ, ਮੰਮੀ ਕਹਿੰਦੀ ਦਿਹਾੜੀ ਨਾ ਕਹਿ ਪੁੱਤ, ਐਵੇਂ ਕਹਿ ਮੈਂ ਜੋਬ 'ਤੇ ਚੱਲਿਆ। ਉਹੀ ਹੈ ਨਾ, ਆਪਾਂ ਦਿਹਾੜੀ 'ਤੇ ਜਾਵਾਂਗੇ ਤਾਂ ਦਿਹਾੜੀਦਾਰ ਵਾਲੀ ਹੀ ਫੀਲਿੰਗ ਆਊਗੀ। ਉੱਥੇ ਤੁਹਾਨੂੰ ਜਿਹੜੇ ਉੱਥੇ ਸੁਪਰਵਾਈਜ਼ਰ ਹੋਣਗੇ, ਮੈਨੇਜਰ ਹੋਣਗੇ, ਉਹ ਤੁਹਾਨੂੰ ਉਵੇਂ ਹੀ ਟਰੀਟ ਕਰਨਗੇ ਜਿਵੇਂ ਕਿ ਤੁਸੀਂ ਦਿਹਾੜੀਦਾਰ ਹੀ ਹੁੰਦੇ ਹੋ। ਚਾਹੇ ਤੁਹਾਡੀ ਕੋਈ ਮਰਜ਼ੀ ਇੱਥੇ ਜੋਬ ਪੋਜੀਸ਼ਨ ਆ, ਤੁਹਾਡੀ ਜ਼ਿੰਦਗੀ ਉਹੀ ਆ। ਜੋਬ ਕੋਈ ਵੀ ਕਰ ਲਓ, ਤੁਹਾਡੀ ਜ਼ਿੰਦਗੀ ਉਹੀ ਆ, ਅਨਲੈਸ ਕੋਈ ਤੁਸੀਂ ਪੰਜਾਬ 'ਚ ਇੰਨੇ ਸਰਕਾਰੀ ਜੋਬ ਕਰ ਰਹੇ ਹੋ। ਅਤੇ ਬਸ ਇਹੀ ਮੈਂ ਸਾਰਿਆਂ ਨੂੰ ਕਹਿਣਾ ਸੀ ਕਿ ਰਿਸ਼ਤਿਆਂ ਦੀ ਨਾ ਥੋੜ੍ਹੀ ਜਿਹੀ ਕਦਰ ਕਰਨੀ ਸਿੱਖੋ। ਸਾਰੇ ਪੰਜਾਬੀਆਂ ਨੂੰ ਇਹੀ ਮੈਸੇਜ ਆ ਕਿ ਕਦਰ ਕਰਿਆ ਕਰੋ। ਇਹ ਰਿਸ਼ਤੇ ਸਿਰਫ ਮੈਂ ਕਹਿੰਦਾ ਰਿਸ਼ਤਿਆਂ ਦੀ ਲਾਸਟ ਪੀੜ੍ਹੀ ਰਹਿ ਗਈ, ਤੁਸੀਂ ਹੁਣੇ ਨਾ ਖੋ ਲਿਓ ਕਿਸੇ ਕੈਨੇਡਾ ਦੇ ਚੱਕਰ 'ਚ, ਅਮਰੀਕਾ ਦੇ ਚੱਕਰ ਜਾਂ ਫਿਰ ਪੈਸਿਆਂ ਦੇ ਚੱਕਰ ਦੇ ਵਿੱਚ। ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ, ਰਿਸ਼ਤਿਆਂ ਨੂੰ ਬਚਾ ਕੇ ਰੱਖੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜਵਾਕ ਵੀ ਤੁਹਾਡੇ ਨਾਲ ਰਹਿਣ ਨਾ, ਤਾਂ ਬਾਹਰ ਨਾ ਜਾਓ। ਜੇ ਬਾਹਰ ਹੈਗੇ ਤਾਂ ਵਾਪਸ ਆ ਜਾਓ।
ਅਤੇ ਮੈਂ ਤਾਂ ਕਈ ਬੰਦੇ ਇਹੋ ਜਿਹੇ ਦੇਖੇ ਨੇ ਜਿਹੜੇ ਕਹਿੰਦੇ ਉੱਥੇ ਕੀ ਕਰ ਰਹੇ ਨੇ, ਆਪ ਵਰਕ ਪਰਮਿਟ 'ਤੇ ਹੁੰਦੇ ਨੇ, ਫਿਰ ਉੱਥੇ ਜਾ ਕੇ ਨਾ ਇੱਕ ਬੱਚਾ ਪੈਦਾ ਕਰ ਲੈਂਦੇ ਨੇ, ਹਾਂ ਬਰਥ ਰਾਈਟ ਕਰਕੇ ਉਹ ਬੰਦਾ canada ਦਾ ਸਿਟੀਜ਼ਨ ਬਣ ਜਾਂਦਾ। ਪਰ ਉਸ ਤੋਂ ਬਾਅਦ ਮਾਂ ਬਾਪ ਨੂੰ ਸਿਟੀਜ਼ਨ ਬਣਨ ਲਈ ਨਾ ਬਹੁਤ ਜ਼ਿਆਦਾ ਜੱਦੋ ਜਹਿਦ ਕਰਨੀ ਪੈਂਦੀ ਆ। ਉਵੇਂ ਹੀ ਕੀ ਗੱਲ ਹੋਈ ਆ ਹੁਣ ਯੂ ਐਸ ਦੇ ਵਿੱਚ ਸਿੱਧਾ ਅਨਾਉਂਸ ਹੀ ਕਰਤਾ ਟਰੰਪ ਨੇ ਕਿ ਹਾਂ ਜੇ ਮਾਂ ਬਾਪ 'ਚੋਂ ਕੋਈ ਵੀ ਯੂ ਐਸ ਦਾ ਸਿਟੀਜ਼ਨ ਨਹੀਂ ਹੈਗਾ ਤਾਂ ਬੱਚਾ ਸਿਟੀਜ਼ਨ ਹੋ ਹੀ ਨਹੀਂ ਸਕਦਾ, ਬਰਥ ਰਾਈਟ ਹੀ ਖਤਮ ਕਰਤਾ। ਤਾਂ ਇਹਦੇ ਨਾਲ ਕੀ ਹੋ ਰਿਹਾ ਯੂ ਐਸ ਦੇ ਵਿੱਚ, ਕੀ ਹੋ ਰਿਹਾ, ਜਿਨ੍ਹਾਂ ਦੇ ਬੱਚੇ ਪੈਦਾ ਹੋਣੇ ਸੀ ਜਾਂ ਫਿਰ ਕਹਿ ਸਕਦੇ ਹਾਂ ਕਿ ਛੇ ਮਹੀਨੇ ਜਾਂ ਸੱਤ ਮਹੀਨੇ ਬਾਅਦ, ਸੱਤ ਮਹੀਨੇ ਦਾ ਹਜੇ ਸਮਾਂ ਹੋਇਆ ਸੀ ਉਹਨਾਂ ਨੂੰ ਪ੍ਰੈਗਨੈਂਸੀ ਦੇ ਵਿੱਚ, ਤਾਂ ਉਹਨਾਂ ਨੇ ਕੀ ਕੀਤਾ, ਸੀ ਸੈਕਸ਼ਨ ਡਿਲੀਵਰੀ ਕਰਵਾਉਣੀ ਸਟਾਰਟ ਕਰਤੀ ਕਿ ਹਾਂ ਸਾਨੂੰ ਦਾ ਬੱਚਾ ਹੁਣੀ ਪੈਦਾ ਕਰ ਦਿਓ, ਨੌ ਮਹੀਨੇ ਦੀ ਵੇਟ ਕਰਨ ਦੀ ਲੋੜ ਨਹੀਂ, ਸੱਤ ਮਹੀਨੇ 'ਚ, ਤਾਂ ਕਿ ਉਹ ਸਿਟੀਜ਼ਨ ਹੋ ਜਾਏ ਅਤੇ ਫਿਰ ਅਸੀਂ ਸਿਟੀਜ਼ਨ ਹੋ ਜਾਈਏ। ਕਿੰਨੀ ਗੰਦੇ ਲੈਵਲ ਤੱਕ ਡਿੱਗ ਗਏ ਆਪਣੇ ਵਾਲੇ। ਮਤਲਬ ਇੱਕ ਤਰ੍ਹਾਂ ਨਾ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ, ਪਰ ਸ਼ਰਮ ਜਮਾਂ ਵੀ ਨਹੀਂ ਕਰਨੀ ਹੈਗੀ। ਸ਼ਰਮ ਕਰਨੀ ਆ ਮਿਹਨਤ ਕਰਨ ਲੱਗੇ ਬਸ, ਕੋਈ ਮਾੜਾ ਕੰਮ ਕਰਨ ਲੱਗੇ ਜਮਾਂ ਸ਼ਰਮ ਨਹੀਂ ਕਰਨੀ, ਚੌੜ ਕਰਨ ਲੱਗੇ ਸ਼ਰਮ ਨਹੀਂ ਕਰਨੀ, ਕਿਸੇ ਨਾਲ ਲੜਾਈ ਕਰਨ ਲੱਗੇ ਸ਼ਰਮ ਨਹੀਂ ਕਰਨੀ ਹੈਗੀ, ਮਿਹਨਤ ਕਰਨ ਲੱਗੇ ਸ਼ਰਮ ਕਰਨੀ ਹੈ ਬਸ। ਚਲੋ ਬਾਕੀ ਜਿਹੜੇ ਵੀ ਉਹਨਾਂ ਨੇ ਨਾ ਇੱਥੇ ਤੱਕ ਵੀਡੀਓ ਦੇਖੀ ਆ ਜਾਂ ਫਿਰ ਮੈਨੂੰ ਸਪੋਰਟ ਕਰਦੇ ਨੇ, ਤਾਂ ਵੀਡੀਓ ਦੇ ਵਿੱਚ ਨਾ ਕਮੈਂਟ ਜ਼ਰੂਰ ਕਰਕੇ ਜਾਓ ਤਾਂ ਕਿ ਮੈਨੂੰ ਹੌਸਲਾ ਮਿਲੇ। ਜੇ ਬਾਹਲਾ ਟਾਈਮ ਨਹੀਂ ਹੈਗਾ ਨਾ ਤਾਂ ਇੱਕ ਸੈਕਿੰਡ ਕੱਢ ਕੇ ਇੱਕ ਦਿਲ ਜਾਂ ਕੋਈ ਇਮੋਜੀ ਹੀ ਪੋਸਟ ਕਰਕੇ ਚੱਲ ਜਾਓ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਮੈਨੂੰ ਪਤਾ ਚੱਲ ਜਾਏ ਕਿ ਹਾਂ ਤੁਸੀਂ ਇੱਥੇ ਤੱਕ ਮੇਰੀ ਵੀਡੀਓ ਦੇਖੀ ਆ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।